ਰੋਲ। ਹਾਂਜੀ, ਅੱਜ ਮੰਗ ਪੱਤਰ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਅਸੀਂ ਜੋ ਸਿੰਘ ਸਾਹਿਬਾਨ ਨੂੰ ਮਿਲੇ ਹੈਗੇ ਆ, ਸਾਡਾ ਮੇਨ ਮੰਗ ਇਹ ਸੀਗੀ ਕਿ ਪੰਜਾਬ ਦਾ ਸਮਾਜ ਹੈਗਾ ਆ, ਇਹ ਮੁੜ ਕੇ ਫੇਰ ਜਾਤਾਂ ਪਾਤਾਂ 'ਚ ਵੰਡਿਆ ਪਿਆ ਬੁਰੀ ਤਰ੍ਹਾਂ ਨਾਲ। ਤੇ ਇਸ ਗੱਲ ਦਾ ਅਹਿਸਾਸ ਮੈਨੂੰ MP ਬਣਨ ਤੋਂ ਬਾਅਦ ਹੋਇਆ, ਜਦੋਂ ਮੈਨੂੰ ਪਿੰਡਾਂ 'ਚ ਦਲਿਤ ਸ਼ਮਸ਼ਾਨ ਘਾਟਾਂ ਦੇ, ਦਲਿਤ ਧਰਮਸ਼ਾਲਾਵਾਂ ਦੇ ਇਹ ਮੰਗ ਪੱਤਰ ਆਉਣ ਲੱਗੇ ਕਿ ਸਾਡੀ ਦਲਿਤ ਸ਼ਮਸ਼ਾਨ ਘਾਟ ਵਾਸਤੇ ਸਹਾਇਤਾ ਦਿੱਤੀ ਜਾਵੇ, ਦਲਿਤ ਜਿਹੜੀ ਧਰਮਸ਼ਾਲਾ ਸਹਾਇਤਾ ਦਿੱਤੀ ਜਾਵੇ। ਤੇ ਮੈਂ ਜਦੋਂ ਦਰਿਆਫਤ ਕੀਤਾ, ਮੈਂ ਪਿੰਡਾਂ 'ਚ ਗਿਆ, ਹੋਰ ਜ਼ਿਆਦਾ ਡੂੰਘਾਈ ਨਾਲ ਘੋਖ ਕੀਤੀ ਹੈ, ਤਾਂ ਦੇਖਿਆ ਕਿ ਪੰਜਾਬ ਦੇ ਬਹੁਤ ਸਾਰੇ, ਮਤਲਬ ਅਣਗਿਣਤ ਪਿੰਡਾਂ ਵਿੱਚ ਦਲਿਤਾਂ ਵਾਸਤੇ, ਜਿਹੜੀ ਨੀਵੀਂ ਜਾਤ ਵਾਸਤੇ ਅਲੱਗ ਧਰਮਸ਼ਾਲਾ ਨੇ, ਅਲੱਗ ਸ਼ਮਸ਼ਾਨ ਘਾਟ ਨੇ, ਅਲੱਗ ਗੁਰਦੁਆਰੇ ਨੇ। ਜਦ ਕਿ ਸਿੱਖ ਧਰਮ ਵਿੱਚ ਜਾਤ ਪਾਤ ਦਾ ਮੁਕੰਮਲ ਰੂਪ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਇਹਦਾ ਖਾਤਮਾ ਕੀਤਾ ਸੀਗਾ। ਚਾਹੇ ਤਾਂ ਉਹ ਦਰਬਾਰ ਸਾਹਿਬ ਦੇ ਚਾਰੇ ਜਿਹੜੇ ਦਰਵਾਜ਼ੇ ਨੇ ਚਾਰੇ ਵਰਨਾਂ ਵਾਸਤੇ ਖੋਲ੍ਹ ਕੇ, ਚਾਹੇ ਮੀਰੀ ਪੀਰੀ ਜਾਂ ਜਿਹੜੀ ਥੋੜ੍ਹੀ ਜਿਹੜੀ ਸੰਗਤ ਪੰਗਤ ਦਾ ਕਨਸੈਪਟ ਲਿਆ ਕੇ ਲੰਗਰ ਦੀ ਪ੍ਰਥਾ ਸ਼ੁਰੂ ਕਰਨੀ ਹੈ, ਉਹ 'ਚ ਵੀ ਜਾਤ ਪਾਤ ਖਤਮ ਹੋਈ ਹੈਗੀ ਹੈ। ਚਾਹੇ ਦਸਮ ਗੁਰੂ ਨੇ ਪੰਜ ਪਿਆਰੇ ਸਾਜ ਕੇ ਨੀਵੀਆਂ ਜਾਤਾਂ 'ਚੋਂ ਉਹਨਾਂ ਨੂੰ ਅੰਮ੍ਰਿਤ ਛਕਾਇਆ ਤਾਂ ਉਹਨਾਂ ਕੋਲੋਂ ਆਪ ਅੰਮ੍ਰਿਤ ਛਕਿਆ। ਸੋ ਇਹ ਸਾਰੀ ਜਾਤ ਪਾਤ 'ਤੇ ਖਤਮ ਕਰਨ ਵਾਲੀ ਜਿਹੜੀ ਕਦਮ ਸੀਗੇ, ਇੱਕ ਬੜਾ ਹੀ ਇੱਕ ਹਾਂ ਪੱਖੀ ਜਿਹੜਾ ਸਿੱਖ ਧਰਮ ਦਾ ਪੱਖ ਸੀਗਾ ਸਮਾਜ ਵਾਸਤੇ, ਉਹਨੂੰ ਮੁੜ ਕੇ ਇਹ ਆਪਾਂ ਹੌਲੀ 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 ਜਿਹੜੀ ਹੈ ਵਰਨ ਵਿਵਸਥਾ ਹੈਗੀ ਹੈ, ਇਹਦੇ ਮੁੜ ਕੇ ਉਹਦੇ 'ਤੇ ਗਲਵਾ ਪਾ ਲਿਆ ਔਰ ਪੰਜਾਬੀ ਸਮਾਜ ਨੂੰ, ਖਾਸ ਤੌਰ 'ਤੇ ਪਿੰਡਾਂ ਦੇ ਸਮਾਜ ਨੂੰ ਮੁੜ ਕੇ ਜਾਤਾਂ ਪਾਤਾਂ 'ਚ ਬੁਰੀ ਤਰ੍ਹਾਂ ਵੰਡ ਦਿੱਤਾ ਹੈਗਾ ਹੈ। ਆਪਾਂ ਦੇਖਦੇ ਹੀ ਹਾਂ ਕਿ ਪਿੰਡਾਂ 'ਚ ਜਦੋਂ ਵੜਦੇ ਹੋ ਤਾਂ ਪਿੰਡਾਂ 'ਚ ਇੱਕ ਪੰਜ ਪੰਜ ਧਰਮਸ਼ਾਲਾ ਨੇ। ਇਹ ਜੱਟਾਂ ਦੀ ਧਰਮਸ਼ਾਲਾ, ਇਹ ਬਾਲਮੀਕੀ ਦੀ ਧਰਮਸ਼ਾਲਾ, ਇਹ ਰਵਿਦਾਸੀਆਂ ਦੀ ਧਰਮਸ਼ਾਲਾ, ਇਹ ਸੈਣੀਆਂ ਦੀ ਧਰਮਸ਼ਾਲਾ। ਸੋ ਇਹ ਜਿਹੜਾ ਇਹ ਜੋ ਚੱਲ ਰਿਹਾ ਪੰਜਾਬ 'ਚ ਸਮਾਜ ਨੂੰ ਵੰਡਣ ਦਾ ਵਰਤਾਰਾ, ਇਸ ਦੇ ਖਿਲਾਫ ਇਸ ਤਰ੍ਹਾਂ ਸ਼ਮਸ਼ਾਨ ਘਾਟਾਂ ਵਿੱਚ ਦਲਿਤਾਂ ਦੀ ਸ਼ਮਸ਼ਾਨ ਘਾਟ ਅਲੱਗ ਹੈਗੀ ਹੈ, ਬਾਕੀ ਵੱਡੀਆਂ ਜਿਹੜੀਆਂ ਉੱਚ ਜਾਤਾਂ ਨੇ ਉਹਨਾਂ ਦੀ ਸ਼ਮਸ਼ਾਨ ਘਾਟਾਂ ਅਲੱਗ ਨੇ। ਇਸੇ ਤਰ੍ਹਾਂ ਹੀ ਗੁਰਦੁਆਰੇ ਵੀ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਆਮ ਪਿੰਡਾਂ ਤੋਂ ਦੇਖਣ ਨੂੰ ਮਿਲਦੇ ਹੈਗੇ। ਸੋ ਇਹ ਜਿਹੜੇ ਜਾਤਾਂ 'ਚ ਸਮਾਜ ਵੰਡਿਆ ਗਿਆ, ਮੁੜ ਕੇ ਫੇਰ ਜਿਹੜੀ ਵਰਨ ਵਿਵਸਥਾ ਪੰਜਾਬ 'ਚ ਲਾਗੂ ਹੋ ਗਈ ਹੈਗੀ ਹੈ। ਹੌਲੀ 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 ਸਿੱਖ ਧਰਮ ਦਾ ਜਿਹੜਾ ਇਨਕਲਾਬੀ ਵਿਰਸਾ ਸੀਗਾ, ਸਮਾਜ ਨੂੰ ਅੱਗੇ ਤੋਰਨ ਦਾ, ਸਮਾਜ ਨੂੰ ਜੋੜਨ ਦਾ, ਨਾ ਕਿ ਤੋੜਨ ਦਾ, ਜਿਹੜਾ ਸਮਾਜ ਨੂੰ ਜਿਹੜਾ ਜੋੜਨ ਦਾ ਵਿਰਸਾ ਸੀਗਾ, ਹੌਲੀ ਹੌਲੀ ਉਹਦੀ ਜਿਹੜੀ ਉਹ ਘਟ ਰਿਹਾ ਹੈਗਾ ਹੈ, ਉਹ ਖਤਮ ਹੋ ਰਿਹਾ ਹੈਗਾ ਤੇ ਸਮਾਜ ਨੂੰ ਤੋੜਨ ਦਾ ਜਿਹੜਾ ਰਵਾਇਤ ਹੈਗੀ ਹੈ, ਉਹ ਅੱਗੇ ਵਧ ਰਹੀ ਹੈ, ਜਾਣਾ ਸ਼ੁਰੂ ਕਰ ਦਿੱਤਾ। ਤੇ ਮੈਂ ਅਸੀਂ ਸਿੰਘ ਸਾਹਿਬਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਸਿੱਖ ਪਰੰਪਰਾ ਹੈਗੀ ਹੈ, ਜੋ ਸਿੱਖ ਫਲਸਫਾ ਹੈਗਾ ਹੈ, ਜੋ ਸਿੱਖ ਵਿਰਸਾ ਹੈਗਾ, ਉਹਦੇ ਅਨੁਸਾਰ ਸਿੱਖ ਧਰਮ ਵਿੱਚ ਜਾਤ ਪਾਤ ਵਾਸਤੇ ਕੋਈ ਥਾਂ ਨਹੀਂ। ਔਰ ਸਿੰਘ ਸਾਹਿਬਾਨ ਇਹ ਫਤਵਾ ਜਾਰੀ ਕਰਨ ਕਿ ਪੰਜਾਬ ਵਿੱਚ ਕੋਈ ਵੀ ਪਿੰਡ, ਕਿਸੇ ਵੀ ਪਿੰਡ ਵਿੱਚ ਜਾਤ ਪਾਤ ਦੇ ਨਾਂ 'ਤੇ ਗੁਰਦੁਆਰੇ ਨਾ ਬਣੇ, ਜੇ ਬਣੇ ਤਾਂ ਉਹਨਾਂ ਨੂੰ ਇੱਕ ਥਾਂ 'ਤੇ ਗੁਰਦੁਆਰਾ ਇਕੱਠਾ ਕੀਤਾ ਜਾਵੇ। ਜਾਤ ਪਾਤ ਦੇ ਨਾਂ 'ਤੇ ਧਰਮਸ਼ਾਲਾ ਨਾ ਬਣੇ, ਧਰਮਸ਼ਾਲਾ ਨੂੰ ਇੱਕ ਥਾਂ 'ਤੇ ਇਕੱਠੀਆਂ ਕੀਤੀਆਂ ਜਾਣ। ਜਾਤ ਪਾਤ ਦੇ ਨਾਂ 'ਤੇ ਸ਼ਮਸ਼ਾਨ ਘਾਟ ਤਾਂ ਬਿਲਕੁਲ ਹੀ ਨਾ ਬਣੇ।
ਇਹ ਇੰਨਾ ਇੱਕ ਘਿਨਾਉਣਾ ਰੂਪ ਹੈ, ਇਹ ਨਾ ਸਿਰਫ ਕੁਦਰਤੀ ਇਨਸਾਫ ਦੇ ਖਿਲਾਫ ਹੈ ਬਲਕਿ ਸਿੱਖ ਧਰਮ ਦੀ ਪਰੰਪਰਾ ਦੇ ਵੀ ਖਿਲਾਫ ਹੈਗਾ। ਸੋ ਅਸੀਂ ਬੇਨਤੀ ਕੀਤੀ ਹੈ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਸਿੰਘ ਸਾਹਿਬ ਕੋਲੋਂ, ਗਿਆਨੀ ਗੁਰਬਚਨ ਸਿੰਘ ਹੋਰਾਂ ਕੋਲੋਂ, ਕਿ ਉਹਨਾਂ ਨੇ ਸਾਡੇ ਕਦਮ ਨੂੰ ਸਰਾਹਿਆ ਵੀ ਹੈਗਾ। ਨਹੀਂ, ਪੋਲਿਟਿਕਸ ਦਾ ਰੋਲ ਤਾਂ ਹੈਗਾ, ਪੋਲਿਟਿਕਸ ਦਾ ਰੋਲ ਤਾਂ ਹੈਗਾ ਕਿ ਜਦੋਂ ਵੀ ਅਸੀਂ ਵੋਟਾਂ ਨੂੰ ਵੰਡਦੇ, ਹੁਣ ਜਦੋਂ ਤੁਸੀਂ ਪਿੰਡ ਜਾਓਗੇ, ਤੁਸੀਂ ਮੇਰੇ ਕੋਲ ਗ੍ਰਾਂਟ ਆਈ ਹੈ, ਮੇਰੇ ਕੋਲ ਦੋ ਰਸਤੇ ਨੇ, ਜਾਂ ਤਾਂ ਮੈਂ 10,000 ਰਵਿਦਾਸ ਧਰਮਸ਼ਾਲਾ ਨੂੰ, 10,000 ਰੁਪਏ ਜੱਟਾਂ ਦੀ ਧਰਮਸ਼ਾਲਾ ਨੂੰ, 10,000 ਬਾਜੀਗਰ ਧਰਮਸ਼ਾਲਾ ਨੂੰ, ਇਸ ਤਰ੍ਹਾਂ ਵੰਡਾਂ, ਜਾਂ ਮੈਂ ਪਿੰਡਾਂ ਜਦੋਂ ਮੈਂ ਗ੍ਰਾਂਟ ਲੈ ਕੇ ਗਿਆ, ਮੈਂ ਕਿਹਾ ਜੇ ਤਾਂ ਇਕੱਠੇ ਹੋਣਾ ਇੱਕ ਥਾਂ ਤੇ ਮੈਂ 3 ਲੱਖ ਖਰਚ ਦੂੰਗਾ, ਇਕੱਠਾ ਵਧੀਆ ਬਣਾ ਦੂੰਗਾ, ਵਿੱਚ ਟਾਇਲਟਸ, ਵਿੱਚ ਵਧੀਆ ਮਤਲਬ ਧਰਮਸ਼ਾਲਾ ਬਣਾਉਂਗਾ, ਵਿੱਚ ਇਹਦੇ ਲਾਇਬ੍ਰੇਰੀ ਬਣਾਉਂਗਾ, ਜਿਮ ਬਣਾਉਂਗਾ, ਹਾਂ ਜੁਆਇੰਟਲੀ ਬਣਾਉਂਗਾ। ਪਰ ਜਿਹਦੇ ਮੇਰੇ ਕੋਲ ਸਾਰਾ ਪੈਸਾ ਖਿਲਾਰ ਦੇਵਾਂ ਪੰਜਾਂ ਧਰਮਸ਼ਾਲਾ 'ਚ, ਮੈਂ ਨਹੀਂ ਕਰਨ ਲੱਗਿਆ ਇਹ। ਇਸ ਤਰ੍ਹਾਂ ਸ਼ਮਸ਼ਾਨ ਘਾਟ ਦੀ ਗੱਲ ਆਈ, ਮੈਂ ਸ਼ਮਸ਼ਾਨ ਘਾਟ ਇੱਕ ਬਣਾਉਂਗੇ, ਮੈਂ 3 ਲੱਖ ਰੁਪਏ ਸ਼ਮਸ਼ਾਨ ਘਾਟ ਤੇ ਲਾ ਦੂੰਗਾ ਆਪਣੇ ਫੰਡ ਵਿੱਚੋਂ। ਪਰ ਜੇ ਕਹੋ ਮੈਂ ਦਲਿਤਾਂ ਦੀ ਸ਼ਮਸ਼ਾਨ ਘਾਟ ਅਲੱਗ ਬਣਾਉਂਗਾ, ਜੱਟਾਂ ਦੀ ਅਲੱਗ ਬਣਾਉਂਗਾ, ਮੈਂ ਕਰਨ ਵਾਲਾ ਨਹੀਂ ਹੈਗਾ। ਵਿਸ਼ਵ ਹਿੰਦੂ ਪਰਿਸ਼ਦ ਹੋਈ, ਬਜਰੰਗ ਦਲ ਹੋਇਆ, ਮੋਰਲ ਪੁਲਿਸ ਸਕੁਐਡ, ਮੋਰਲ ਸਕੁਐਡਸ ਹੋਏ, ਇਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਕਿ ਤੁਸੀਂ ਜੋ ਮਰਜ਼ੀ ਬੋਲੀ ਚੱਲੋ ਔਰ ਜਿਵੇਂ ਮਰਜ਼ੀ ਦੂਜੇ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਤ ਕਰੀ ਚੱਲੋ ਔਰ ਸਮਾਜ ਨੂੰ ਜਿਵੇਂ 100% ਕਦੀ ਕਹਿੰਦੇ ਗੀਤਾ ਸਾਡੀ ਰਾਸ਼ਟਰੀ ਪੁਸਤਕ ਹੈਗੀ ਹੈ, ਸਾਡੀ ਕੋਈ ਰਾਸ਼ਟਰੀ ਪੁਸਤਕ ਗੀਤਾ ਨਹੀਂ ਹੈਗੀ, ਸਾਡੀ ਰਾਸ਼ਟਰੀ ਪੁਸਤਕ ਸਾਡਾ ਸੰਵਿਧਾਨ ਹੈਗਾ ਹੈ। ਕਦੀ ਕਹਿੰਦੇ ਮਤਲਬ ਆਈ ਮੀਨ ਕਿ ਕੁਛ ਨਾ ਕੁਛ ਨਵਾਂ ਜਿਹੜਾ ਲੋਕਾਂ ਦੇ ਮੁੱਦੇ ਸੀਗੇ ਵਿਕਾਸ ਦੇ, ਵੋਟਾਂ ਲਈਆਂ ਸੀਗੀਆਂ, ਉਹ ਪੂਰੇ ਨਹੀਂ ਹੋ ਰਹੇ। ਕਾਰਪੋਰੇਟ ਸੈਕਟਰ ਨੂੰ ਮੁਨਾਫੇ ਦਿੱਤੇ ਜਾ ਰਹੇ ਹੈ, ਕਿਸਾਨੀ ਨੂੰ ਕੁਚਲਿਆ ਜਾ ਰਿਹਾ, ਮਜ਼ਦੂਰਾਂ ਦੇ ਐਂਟੀ ਲੇਬਰ ਲਾਜ਼ ਆ ਰਹੇ ਹੈ। ਉਹ ਸਭ ਅਸਲ ਲੁਕਾਉਣ ਵਾਸਤੇ ਜਿਹੜੇ ਨਾਨ ਇਸ਼ੂਜ਼ ਹੈ, ਗੈਰ ਮੁੱਦੇ ਨੇ, ਜਿਹਨਾਂ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਤਅੱਲਕ ਨਹੀਂ ਹੈਗਾ, ਕੋਈ ਤਅੱਲਕ ਨਹੀਂ। ਘਰ ਵਾਪਸੀ, ਗੀਤਾ ਕਿਤਾਬ ਹੈ, ਸਾਡਾ ਤਅੱਲਕ ਹੀ ਨਹੀਂ ਹੈ ਕੋਈ। ਲੋਕ ਵਧੀਆ ਜ਼ਿੰਦਗੀ ਚਾਹੁੰਦੇ ਹੈ, ਵਧੀਆ ਰੁਜ਼ਗਾਰ ਚਾਹੁੰਦੇ ਹੈ, ਵਧੀਆ ਸਿਹਤ ਚਾਹੁੰਦੇ ਹੈ, ਵਧੀਆ ਵਿੱਦਿਆ ਚਾਹੁੰਦੇ ਹੈਗੇ ਹੈ, ਵਧੀਆ ਸੜਕਾਂ ਚਾਹੁੰਦੇ ਹੈਗੇ, ਲੋਕ ਵਿਕਾਸ ਚਾਹੁੰਦੇ ਹੈਗੇ। ਲੋਕਾਂ ਦਾ ਮੁੱਦਾ ਹੀ ਨਹੀਂ ਹੈ ਕਿ ਰਾਮ ਮੰਦਿਰ ਬਣਦਾ ਕਿ ਨਹੀਂ ਬਣਦਾ। ਲੋਕਾਂ ਦਾ ਮੁੱਦਾ ਹੀ ਨਹੀਂ ਕਿ ਘਰ ਵਾਪਸੀ ਹੁੰਦੀ ਕਿ ਨਹੀਂ ਹੁੰਦੀ। ਲੋਕਾਂ ਦਾ ਮੁੱਦਾ ਨਹੀਂ ਕਿ ਗੀਤਾ ਸਾਡੀ ਰਾਸ਼ਟਰੀ ਬੁੱਕ ਹੈ ਜਾਂ ਕਿਹੜੀ ਬੁੱਕ ਹੈਗੀ ਹੈ। ਲੋਕਾਂ ਦੇ ਇਹ ਨਾਨ ਇਸ਼ੂਜ਼ ਨੂੰ ਇਸ਼ੂਜ਼ ਬਣਾ ਕੇ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ ਜੀ, ਕਿਉਂਕਿ ਸਰਕਾਰ ਪਿਛਲੇ 8 ਮਹੀਨੇ ਕੁਝ ਵੀ ਡਿਲੀਵਰ ਨਹੀਂ ਕਰ ਸਕੀ, ਨਾ ਮਹਿੰਗਾਈ ਦੇ ਪੱਧਰ ਤੇ, ਨਾ ਵਿਕਾਸ ਦੇ ਪੱਧਰ ਤੇ, ਔਰ ਨਾ ਜਿਹੜਾ ਕਾਲਾ ਧਨ ਵਾਪਸ ਆਉਣਾ ਸੀਗਾ ਉਸ ਪੱਧਰ ਤੇ। ਇੱਕ ਪੈਸਾ ਨਹੀਂ ਆਇਆ। ਸਭ ਡਰਾਮੇਬਾਜ਼ੀ ਸੀਗੀ। ਉਹ ਪਰਦਾ ਜਿਉਂ ਚੱਕਿਆ ਜਾ ਰਿਹਾ, ਲੋਕਾਂ ਦੀਆਂ ਅੱਖਾਂ ਖੁੱਲ ਰਹੀਆਂ, ਇੱਕ ਗੈਰ ਮੁੱਦੇ ਲਿਆ ਕੇ ਲੋਕਾਂ ਦੇ ਸਾਹਮਣੇ ਸੁੱਟ ਰਹੇ ਨੇ ਜੀ ਅਕਾਲੀਆਂ ਦੇ ਨਾਲ। ਔਰ ਜੇ ਕਹੋ ਕਿ ਭਾਜਪਾ ਦੀ ਸਹਿਮਤੀ ਤੋਂ ਬਗੈਰ ਪੰਜਾਬ ਜੋ ਕਾਲੇ ਕਾਰੋਬਾਰ ਚੱਲੇ ਨੇ, ਜੋ ਠੱਗੀਆਂ, ਜੋ ਡਾਕੇ ਪਏ ਨੇ ਪੰਜਾਬ ਦੇ ਸਾਧਨਾਂ ਸਰੋਤਾਂ ਤੇ, ਉਹ ਭਾਜਪਾ ਦੀ ਐਕਟਿਵ ਸ਼ਮੂਲੀਅਤ ਤੋਂ ਬਗੈਰ ਉਹ ਕਦੀ ਹੋ ਨਹੀਂ ਸਕਦਾ ਸੀਗਾ। ਭਾਜਪਾ ਸਭ ਕਾਸ ਸ਼ਾਮਲ ਸੀਗੀ। ਜਿਹੜਾ ਮਾਫੀਆ, ਜਿਹੜਾ culture, drug mafia, land mafia, transport mafia, ਫਿਰ ਰੇਤਾ ਮਾਫੀਆ, ਬਜਰੀ ਮਾਫੀਆ, ਭਾਜਪਾ ਦੇ ਜਿਹੜੇ ਮੈਂ ਨਾਂ ਨਹੀਂ ਲੈਂਦਾ ਉਹਨਾਂ ਦੇ ਮਿਨਿਸਟਰ ਖੁਦ ਸ਼ਾਮਲ ਸੀਗੇ। ਹੁਣ ਇਹ ਕਹਿਣਾ ਕਿ ਭਾਜਪਾ ਦੁੱਧ ਧੋਤੀ ਦੇ ਕੱਲੇ ਅਕਾਲੀ ਚੋਰ ਹੈਗੇ ਆ, ਦੋਨੋਂ ਬਰਾਬਰ ਦੇ ਚੋਰ ਹੈ। ਦੋਨਾਂ ਨੇ ਬਰਾਬਰ ਦਾ ਪੰਜਾਬ ਨੂੰ ਲੁੱਟਿਆ, ਬਰਾਬਰ ਦਾ ਪੰਜਾਬ ਨੂੰ ਕੁੱਟਿਆ, ਬਰਾਬਰ ਦਾ ਪੰਜਾਬ ਦਾ ਬੇੜਾ ਗਰਕ ਕੀਤਾ। ਹੁਣ ਆਪਣੀਆਂ ਗਿਣਤੀਆਂ ਮਿਣਤੀ ਚ ਆ ਕੇ ਇਹ ਹੁਣ ਡਰਾਮੇਬਾਜ਼ੀ ਕਰ ਰਹੇ ਆ ਉਹਨਾਂ ਗੱਲਾਂ ਦੇ ਨਾਂ ਤੇ ਜਿਹਨਾਂ ਕਰਕੇ ਆਪ
डॉक्टर साहब, आजकल नशे का थोड़ा सा ट्रेंड चल गया है कि नशे को
थोड़ा सा नहीं, बहुत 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 चला है, बहुत चला है।
ਹਾਂਜੀ,
ਬੀਐਸਐਫ ਦੇ ਖਿਲਾਫ
आपने देरी कर दी।
ਡਰਾਮੇਬਾਜ਼ੀ ਹੈ ਜੀ, ਉਹ ਡਰਾਮੇਬਾਜ਼ੀ ਹੈਗੀ, ਕਿਉਂਕਿ ਜਿਹੜੇ ਕ੍ਰਾਸ ਬਾਰਡਰ ਨਸ਼ੇ ਆਉਂਦੇ ਆ ਨਾ, ਉਹ ਹੈਗੇ ਹੀਰੋਇਨ, ਹਸ਼ਿਸ਼ ਤੇ ਇਹ ਨਸ਼ੇ ਆ ਰਹੇ ਨੇ ਜੀ, ਜਿਹੜੇ ਅੱਗੇ ਅਮਰੀਕਾ ਨੂੰ ਪਾਸ ਹੁੰਦੇ ਨੇਪਾਲ ਦੇ ਰੂਟ ਰਾਹੀਂ।
अमित शाह भी आ रहे हैं फिर।
ਉਹ ਨਸ਼ਾ ਪੰਜਾਬ ਬਹੁਤ ਘੱਟ। ਪੰਜਾਬ 'ਚ ਨਸ਼ੇ ਵਰਤੇ ਨੇ, ਭੁੱਕੀ ਹੈ, ਅਫੀਮ ਹੈਗੀ ਹੈ ਜਾਂ ਫਿਰ ਚਿੱਟਾ ਹੈਗਾ ਹੈ। ਉਹ ਸਿੰਥੈਟਿਕ ਨਸ਼ੇ ਹੈਗੇ ਹੈ। ਉਹ ਟਰਾਂਸ ਬਾਰਡਰ ਆਉਂਦੇ ਨਹੀਂ, ਉਹ ਪਾਕਿਸਤਾਨ ਤੋਂ ਆਉਂਦੇ ਨਹੀਂ, ਉਹ ਇੱਥੇ ਪੰਜਾਬ 'ਚ ਬਣਦੇ ਨੇ, ਬੱਦੀ ਬਣਦੇ ਨੇ, ਉਹ ਪੰਜਾਬ 'ਚ ਫੈਕਟਰੀਆਂ ਉਹਦੀਆਂ ਹੈਗੀਆਂ, ਉਹਦੇ ਬਾਰੇ ਗੱਲ ਨਹੀਂ ਕਰਦੇ। ਚਲੋ ਮੈਂ ਕਹਿੰਦਾ ਪਾਕਿਸਤਾਨ ਤੋਂ ਨਸ਼ਾ ਆ ਵੀ ਆ ਗਿਆ, ਕੀ ਲੋਕਾਂ ਦੇ ਘਰਾਂ 'ਚ ਉੱਡ ਕੇ ਜਾਂਦਾ ਉਹ? ਕੋਈ ਪੰਜਾਬ 'ਚ ਨੈਟਵਰਕ ਹੈ ਇੱਕ ਜਿਹੜਾ ਘਰ ਘਰ ਭੇਜਦਾ, ਸਕੂਲਾਂ ਕਾਲਜਾਂ ਦੇ ਮੂਹਰੇ ਦੁਕਾਨਾਂ ਨੇ, ਖੋਖੇ ਨੇ ਜਿੱਥੋਂ ਬੱਚੇ ਲੈਂਦੇ ਨੇ। ਉਹ ਨੈਟਵਰਕ ਕੌਣ ਚਲਾਉਂਦਾ ਹੈਗਾ? ਤੁਹਾਡੇ ਖਿਆਲ ਸਰਕਾਰ ਦੀ ਸਹਿਮਤੀ ਤੋਂ ਬਗੈਰ, ਪੁਲਿਸ ਦੀ ਸਹਿਮਤੀ ਤੋਂ ਬਗੈਰ ਉਹ ਨੈਟਵਰਕ ਚੱਲ ਸਕਦਾ ਸਾਲਾਂ ਬੱਧੀ, 8-8, 10-10 ਸਾਲ?
ਭੋਲਾ ਬੋਲ ਪਿਆ।
ਡਾਕਟਰ ਸਾਹਿਬ, ਜਿਹੜਾ ਆ ਸਕੇਗੀ ਕਿ?
ਦੇਖੋ, ਉਮੀਦ ਤਾਂ ਹੈਗੀ ਜੀ। ਮੈਂ ਕੱਲ੍ਹ ਪਰਸੋਂ ਦਿੱਲੀ ਆਇਆ ਮੈਂ, ਸਾਨੂੰ ਉਮੀਦ ਹੈ ਪੂਰੀ। ਹਾਲਾਂਕਿ ਭਾਜਪਾ ਬਹੁਤ, ਤੁਹਾਨੂੰ ਪਤਾ ਇਹਨਾਂ ਕੋਲ ਤਾਂ ਪੈਸਾ ਵੀ ਬਹੁਤ ਹੈਗਾ ਹੈ, ਇਹਨਾਂ ਕੋਲ ਮੀਨਸ ਵੀ ਬਹੁਤ ਹੈਗੇ ਆ, ਪੈਸਾ ਵੀ ਬਹੁਤ ਹੈ।
Unfair means
ਉਹਦੇ ਬਾਵਜੂਦ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਨਾ ਸਿਰਫ ਪਿਛਲਾ ਸਾਲ ਨੂੰ ਦੁਹਰਾਵਾਂਗੇ, ਬਲਕਿ ਆਪਣੀ ਦੀ ਟੈਲੀ ਇੰਪਰੂਵ ਕਰਕੇ ਆਜ਼ਾਦਾਨਾ ਤੌਰ ਤੇ ਸਰਕਾਰ ਬਣਾਉਣ ਦੇ ਕਾਮਯਾਬ ਹੋਵਾਂਗੇ ਜੀ।
mandate, mandate.
Thank you very much, thank you.
ਹਾਂਜੀ।